ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡੇ ਸਾਰਿਆਂ ਦਾ welcome ਹੈ ਸਾਡੇ ਵਲੌਗ ਤੇ। ਹੋਰ ਸੁਣਾਓ ਜੀ, ਠੀਕ ਠਾਕ ਹੋ? ਵਧੀਆ ਹੋ? ਅਸੀਂ ਠੀਕ ਠਾਕ, ਵਧੀਆ। ਤੇ ਅੱਜ ਹੈਗੀ ਏ ਵੀਹ ਤਰੀਕ ਤੇ ਅਸੀਂ ਟੇਕਣ ਆਏ ਸੀ ਦੀਵਾਲੀ ਦਾ ਮੱਥਾ ਜੀ। ਤੇ ਇਹ ਸਾਰੇ ਟੇਕ ਰਹੇ ਨੇ ਮੱਥਾ, ਆਪਾਂ ਖੜੇ ਹੋਏ ਹਾਂ ਇੱਧਰ ਸਾਈਡ ਤੇ। ਤਾਂ ਇੱਧਰ ਹੈਗੇ ਬਾਹਰ ਖੇਤ ਤੇ ਅੰਦਰ ਸਲੋਦੀ ਆਪਾਂ ਜਾਏ, ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਆਏ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤਾਂ ਬਾਕੀ ਇੱਧਰ ਬਾਕੀ ਸਾਰੇ ਸਾਈਡ ਤੇ ਖੇਤ ਖੇਤ ਨੇ। ਤੇ ਇੱਧਰ ਹੈਗਾ ਆਪਣਾ ਸੁਖਦੀਪ, ਸਾਹਿਬਦੀਪ ਔਰ ਉਹਨਾਂ ਦੀ ਵੱਡੀ ਮੰਮੀ।
ਆਂਟੀ ਐਂ ਕਰ ਦੋ ਨੇ।
ਹਾਂਜੀ।
ਗੱਡੀ ਤੋਰ ਲਿਆ ਨੇ, ਅਸੀਂ ਇਹਨੇ ਗਾਹਾਂ ਜੰਨੇ ਮੱਥਾ ਟੇਕਦੇ ਆ। ਚਾਬੀ ਤੇਰੀ।
ਓਕੇ, ਮੇਰੀ ਚਲਾਈ ਗੱਡੀ ਲੈ ਲਿਓ ਤੁਸੀਂ।
ਗੱਡੀ ਲਿਆ।
ਲਓ ਜੀ, ਆ ਜਾਂਦੀ ਆਪਣੀ ਮਾਤਾ।
ਬਹੁਤ ਜ਼ਿਆਦਾ।
ਆ ਦੇਖੋ।
ਕੀ ਹੋ ਗਿਆ? ਇਹ ਤਾਂ ਦੇਖਣਾ ਵਲੌਗ ਦਾ ਵਲੌਗ ਦੇਖਣਾ ਆਪਾਂ ਜਾ ਕੇ।
ਪਿਛਲੀ ਵਾਰ ਅਸੀਂ ਆਏ ਸੀ ਤੇ ਇਹ ਸਾਰੀਆਂ ਜੀਰੀਆਂ ਵੱਢੀਆਂ ਹੋਈਆਂ ਸੀ, ਇਸ ਵਾਰ ਖੜੀਆਂ ਹੋਈਆਂ ਨੇ, ਹਜੇ ਨਹੀਂ ਵੱਢੀਆਂ ਗਈਆਂ। ਇੱਧਰ ਆਲੂ ਪਿਛਲੀ ਵਾਰ ਬਰਸੀਨ ਲੱਗਾ ਸੀ, ਹੁਣ ਇਸ ਵਾਰ ਆਲੂ ਲੱਗੇ ਨੇ।